ਜੋ ਕਿ ਅੱਜ ਵਿਸ਼ਵ ਨਵਾਬੀ ਭਾਈ ਮਰਦਾਨਾ ਜੀ ਵਲਫੇਅਰ ਸੁਸਾਇਟੀ ਵੱਲੋਂ ਖੰਨੇ ਵੱਲੋਂ ਜੋ ਕਿ ਉਹਨਾਂ ਦੇ ਵੱਲੋਂ ਬਣਾਈ ਹੋਈ ਜੋ ਸੰਸਥਾ ਹੈ ਉਹਨਾਂ ਵੱਲੋਂ ਅੱਜ ਦਾ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ ਉਹ ਪਿੰਡ ਠੱਕਰ ਸੰਧੂ ਨੇੜੇ ਕਾਦੀਆਂ ਵਿਖੇ ਪ੍ਰੋਗਰਾਮ ਹੋ ਰਿਹਾ ਹੈ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਪਿੰਡ ਠੱਕਰ ਸੰਧੂ ਜਿਹੜਾ ਗਰਦਾਸਪੁਰ ਦਾ ਮਨਾਇਆ ਦਾ 568ਵਾਂ ਜਰਮਦਾਨਾ ਜਿਹਦੇ ਵਿੱਚ ਸ਼ਰਮਣੀ ਗੁਰਦਵਾਰ ਪ੍ਰਧਾਨ ਕਮੇਟੀ ਦਾ ਬਹੁਤ ਸਜੋਗ ਹੁੰਦਾ ਹਰ ਸਾਲ ਉਥੋਂ ਲੂਟੀਆਂ ਲੱਗਦੀਆਂ ਇਸ ਸਾਲ ਵੀ ਭਾਈ ਗੁਰਪ੍ਰੀਤ ਸਿੰਘ ਜੀ ਜਗੀਦਰਪੁਰ ਸਾਹਿਬ ਭਾਈ ਮੋਹਨ ਸਿੰਘ ਜੀ ਕਵਿਸ਼ਤੀ ਜਥਾ ਭਾਈ ਗੁਰਮੁਖ ਸਿੰਘ ਜੀ ਸਾਹਿਬ ਕਥਾ ਵਾਚਦੇ ਹੋਰ ਵੀ ਜਿਹੜੇ ਟਾਡੀ ਆ ਉੱਥੇ ਲੂਟੀਆਂ ਲੱਗਦੀਆਂ ਉਹਨਾਂ ਦੇ ਆ ਪਾਈ ਬਰਦਾਨਾ ਜੀ ਦਾ 568ਵਾਂ ਜਨਮ ਦਿਹਾੜਾ ਜਿਹੜਾ ساری ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨਾਲ ਪਿਆਰ ਕਰਨ ਵਾਲੇ ਨੇ ਉਹ ਮਨਾਉਂਦੇ ਨੇ ਮੈਨੂੰ ਵੀ ਬੜਾ ਮਾਣ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਪਿੰਡ ਠੱਕਰ ਸਿੰਧੂ ਬੜਾ ਇਤਿਹਾਸਿਕ ਪਿੰਡ ਹੈ ਤੇ ਪਿਛਲੇ 15 ਸਾਲ ਤੋਂ ਲਗਾਤਾਰ ਸੰਗਤਾਂ ਜਿਹੜੀਆਂ ਨੇ ਪਾਈ ਬਰਦਾਨਾ ਜੀ ਦਾ ਜਨਮ ਦਿਹਾੜਾ ਬਹੁਤ ਜੋਸ਼ੋ ਖਰੋਸ਼ਾ ਬਣਾਉਂਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰ ਸਿੰਘ ਪ੍ਰਚਾਰਕ ਫੌਮ ਨੇ ਗੁਰਦਵਾਰਾ ਪ੍ਰਬੰਧਕ ਕਮੇਟੀ ਜੋ ਕਿ ਅੱਜ ਵਿਸ਼ਵ ਜਵਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਖੰਨੇ ਵੱਲੋਂ ਜੋ ਕਿ ਉਹਨਾਂ ਦੇ ਵੱਲੋਂ ਬਣਾਈ ਹੋਈ ਜੋ ਸੰਸਥਾ ਹੈ ਉਹਨਾਂ ਵੱਲੋਂ ਅਜੋ ਦਾ ਪ੍ਰੋਗਰਾਮ ਜੋ ਉਲੀਕਿਆ ਗਿਆ ਹੈ ਉਹ ਪਿੰਡ ਠੱਕਰ ਸੰਦੂ ਨੇੜੇ ਕਾਦੀਆਂ ਵਿਖੇ ਪ੍ਰੋਗਰਾਮ ਹੋ ਰਿਹਾ ਹੈ ਹਰ ਸਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਆ ਹੋਇਆ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ ਅੱਜ ਭਾਈ ਮਰਦਾਨਾ ਜੀ ਜੋ ਕਿ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਭ ਤੋਂ ਜ਼ਿਆਦਾ ਸੰਗੀ ਰਹਿਣ ਵਾਲੇ ਸਭ ਤੋਂ ਜ਼ਿਆਦਾ ਦਰਸ਼ਨ ਕਰਨ ਵਾਲੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ 54 ਸਾਲ ਸੇਵਾਵਾਂ ਨਿਭਾਉਣ ਵਾਲੇ ਉਹਨਾਂ ਦੇ ਪਾਵਨ ਪੂਤਰ ਦਿਹਾੜੇ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਆ ਹੋਇਆ ਇਹ ਜੋ ਪ੍ਰੋਗਰਾਮ ਰਿ ਲਿਖਿਆ ਜਾ ਰਿਹਾ ਹੈ ਕੀਤਾ ਜਾ ਰਿਹਾ ਹੈ ਇਸ ਦੇ ਅੰਦਰ ਪੰਤ ਪ੍ਰਸਿੱਧ ਰਾਗੀ ਜੱਥੇ ਢਾਡੀ ਜੱਥੇ ਕਵੀਸ਼ਰ ਜੱਥੇ ਇਸ ਦੇ ਵਿੱਚ ਹਾਜ਼ਰੀ ਭਰ ਰਹੇ ਨੇ ਸੱਚੇ ਪਾਤਸ਼ਾਹ ਰਹਿਮਤ ਕਰਨ ਔਰ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਨੂੰ ਅੱਖਾਂ ਦੀਆਂ ਲੱਖ ਲੱਖ ਵਧਾਈਆਂ ਸਰਬੱਤ ਸੰਗਤਾਂ ਨੂੰ ਭਾਈ ਮਰਦਾਨਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਰ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਜੀਤ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਪਿੰਟੱਕਰ ਸੰਧੂ ਜਿਦਾ ਕਰਦਾਸਪੁਰ ਵਿਖੇ ਮਨਾਇਆ ਜਾਂਦਾ 568ਵਾਂ ਜਨਮ ਦਿਹਾੜਾ ਜਿਹਦੇ ਵਿੱਚ ਸ਼ਰੋਮਣੀ ਗੁਰਦਵਾਰਾ ਪ੍ਰਧਾਨ ਕਮੇਟੀ ਦਾ ਬਹੁਤ ਜੋਗ ਹੁੰਦਾ ਹਰ ਸਾਲ ਉਥੇ ਡਿਊਟੀਆਂ ਲੱਗਦੀਆਂ ਐਸ ਸਾਲ ਵੀ ਭਾਈ ਗੁਰਕੀਰਤ ਸਿੰਘ ਜੀ ਜੁਗਜੀਤ ਸਿੰਘ ਸਾਹਿਬ ਭਾਈ ਮੋਹਨ ਸਿੰਘ ਜੀ ਕ੍ਰਿਸ਼ਤ ਜਤਾ ਭਾਈ ਗੁਰਮੁਖ ਸਿੰਘ ਜੀ ਸਾਹਿਬ ਕਸਾਵਾਚੀ ਹੋਰ ਵੀ ਜਿਹੜੇ ਢਾਡੀ ਆ ਉਹ ਇੱਥੇ ਡਿਊਟੀਆਂ ਲੱਗਦੀਆਂ ਉਹਨਾਂ ਨੇ ਮੈਂ ਸਰਵੋਤਮ ਨਿਕ ਮੇਟੀ ਦਾ ਬਹੁਤ ਤੁਹਾਨੂੰ ਮੈਂ ਵਧਾਈ ਕਰਦਾ ਜਿਹੜਾ ਸ਼ੁਰੂ ਕਰਕੇ ਅੱਜ ਹੁਣ ਪੰਜਾਬ ਦੇ ਵਿੱਚ ਪਟਿਆਲਾ ਦੁੱਖ ਨਵੰਦ ਸਭ ਮਨਾਇਆ ਜਾ ਰਿਹਾ ਸ਼ਾਹਕੋਟ ਮਨਾਇਆ ਜਾ ਰਿਹਾ ਹੋਰ ਵੀ ਬਿੰਦੂਟਰੇ ਮਨਾਇਆ ਜਾ ਰਿਹਾ ਕਈਆਂ ਸ਼ਹਿਰਾਂ 'ਚ ਮਨਾਇਆ ਜਾ ਰਿਹਾ ਹੌਲੀ ਹੌਲੀ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਜਾਗਰਤਾ ਆਈ ਆ ਮੈਂ ਸਾਰਿਆਂ ਨਾਨਕ ਜੀ ਦੇ ਸਾਕਾਂ ਦਾ ਮੁਬਾਰਕੀ ਦੇ ਨਾਲ ਲਖ ਲਖ ਵੀ ਅੱਗੇ ਤੋਂ ਵੱਧ ਚੜ ਕੇ ਲੋਕ ਹਿੱਸਾ ਲੈਣ ਔਰ ਇਦਾਂ ਹੀ ਮਨਾਉਂਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਠੀਕ ਬਾਤ ਚ ਕਰ ਪਾਈ ਮਰਦਾਨਾ ਜੀ ਦਾ 566ਵ ਜਨਮ ਦਿਹਾੜਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਜਿਹੜੇ ਉਹਨਾਂ ਨਾਲ ਪਿਆਰ ਕਰਨ ਵਾਲੇ ਨੇ ਉਹ ਮਨਾਉਂਦੇ ਨੇ ਮੈਨੂੰ ਵੀ ਬੜਾ ਮਾਣ ਹੈ ਕਿ ਮੇਰੇ ਆਪਣੇ ਅਸੈਂਬਲੀ ਹਲਕਾ ਕਾਦੀਆਂ ਦੇ ਵਿੱਚ ਪਿੰਡ ਠੱਕਰ ਸਿੰਧੂ ਬੜਾ ਇਤਿਹਾਸਿਕ ਪਿੰਡ ਹੈ ਤੇ ਪਿਛਲੇ 15 ਸਾਲ ਤੋਂ ਲਗਾਤਾਰ ਸੰਕਤਾਂ ਜਿਹੜੀਆਂ ਨੇ ਭਾਈ ਬਰਦਾਨਾ ਜੀ ਦਾ ਜਨਮ ਦਿਹਾੜਾ ਬਹੁਤ ਜੋਸ਼ੋਖ ਰੌਸ਼ਨਾ ਬਣਾਉਂਦੀ ਹੈ। ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਸਿੱਖ ਇਤਿਹਾਸ ਦੇ ਵਿੱਚ। ਪਹਿਲੀ ਪਾਸ਼ਾਹੀ ਨਾਲ ਜਿਹੜੇ ਉਹਨਾਂ ਦੇ ਤੁਲਕ ਸਨ ਜਿਹੜਾ ਉਹਨਾਂ ਨੇ ਇੱਕ ਸੰਦੇਸ਼ ਪਿਆਰ ਦਾ ਦਿੱਤਾ ਜਸਟਿਸ ਦਾ ਸੰਦੇਸ਼ ਦਿੱਤਾ। ਉਹ ਅੱਜ ਦੇ ਦਿਨ ਵੀ ਮੇਸੇਮੀਆਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਦੇਸ਼ ਨੂੰ ਇੱਕ ਰੱਖਣਾ ਲੋਕਾਂ ਚ ਪਾਈਚਾਰਕ ਪਿਆਰ ਬਣਾ ਕੇ ਰੱਖਣਾ ਅੱਜ ਦਾ ਸੰਦੇਸ਼ ਜਿਹੜਾ ਹੈ ਅੱਜ ਤੋਂ ਭਾਵੇਂ 550 ਸਾਲ ਪਹਿਲੇ ਜਿਹੜਾ ਸੰਦੇਸ਼ ਦਿੱਤਾ ਸੀ ਉਹ ਅੱਜ ਦੇ ਦਿਨ ਵੀ ਉਹਦਾ ਬਹੁਤ ਵੱਡੀ ਅਮੀਅਤ ਹੈ ਸੋ ਮੈਂ ਅੱਜ ਉਥੇ ਗੁਰਦੁਆਰਾ ਸਾਹਿਬ ਚ ਨਕਮਸਤਕ ਹੋਣ ਵਾਸਤੇ ਵਿਸ਼ੇਸ਼ ਤੌਰ 'ਤੇ ਹਾਜ਼ਰ ਹੋਇਆ ਤੇ ਮੈਂ ਸਾਰੇ ਪਿੰਡ ਵਾਲਿਆਂ ਦਾ ਸਾਰੀ ਸਾਥ ਸੰਗਤ ਦਾ ਬਹੁਤ ਮਸ਼ਕੂਰ ਆ ਕਿ ਉਹ ਬੜੇ ਜਲੋ ਜਲੋ ਦੇ ਨਾਲ ਬਹੁਤ ਪਿਆਰ ਨਾਲ ਸਤਿਕਾਰ ਨਾਲ ਅ빠 ਵਰਦਾਨਾ ਜੀ ਦਾ ਜਨਮ ਦਿਨ ਹਰ ਸਾਲ ਮਨਾਉਂਦੇ ਬਹੁਤ ਬਸ਼ਕੁਰ। ਥੈਂਕ ਯੂ।